ਚਿਮਟੇ ਵਾਲਾ ਕਰ ਗਿਆ ਜਾਦੂ, ਚਿਮਟੇ ਵਾਲਾ ਕਰ ਗਿਆ ਜਾਦੂ, ਚਿਮਟੇ ਵਾਲਾ
ਕਰ ਗਿਆ ਜਾਦੂ।
ਹੋ ਪੱਕੀਆਂ ਲੱਗ ਗਈਆਂ ਸਿੱਧ ਜੋਗੀ ਦੇ ਨਾਲ, ਪੱਕੀਆਂ ਲੱਗ ਗਈਆਂ
ਸਿੱਧ ਜੋਗੀ ਦੇ ਨਾਲ,
ਪੱਕੀਆਂ ਲੱਗ ਗਈਆਂ ਸਿੱਧ ਜੋਗੀ ਪੱਕੀਆਂ ਲੱਗ ਗਈਆਂ ਸਿੱਧ ਜੋਗੀ ਦੇ ਨਾਲ, ਪੱਕੀਆਂ ਲੱਗ ਗਈਆਂ ਸਿੱਧ ਜੋਗੀ ਦੇ ਨਾਲ।
ਦੇ ਨਾਲ,
ਹਾਂ ਹੋ ਗਈ ਅੱਜ ਕਮਾਲ, ਹਾਂ ਹੋ ਗਈ ਅੱਜ ਕਮਾਲ, ਪੱਕੀਆਂ ਲੱਗ ਗਈਆਂ
ਜੋਗੀ ਦੇ ਨਾਲ,
ਉਹ ਪੱਕੀਆਂ ਲੱਗ ਗਈਆਂ ਪੌਣਾ ਹਰੀ ਦੇ ਨਾਲ, ਪੱਕੀਆਂ
ਲੱਗ ਗਈਆਂ ਪੌਣਾ ਹਰੀ ਦੇ ਨਾਲ,
ਪੱਕੀਆਂ ਲੱਗ ਗਈਆਂ ਸਿੱਧ ਜੋਗੀ ਪੱਕੀਆਂ ਲੱਗ ਗਈਆਂ
ਦੇ ਨਾਲ, ਪੌਣਾ ਹਰੀ ਦੇ ਨਾਲ।
ਸਾਡੇ ਬਹੁਤ ਹੀ ਪਿਆਰੇ ਹਰਮਨ ਪਿਆਰੇ ਸਾਡੇ ਨਿਮਾ ਭਾਜੀ, ਜਿਨ੍ਹਾਂ ਦੀ ਭੇਟ ਮੈਂ ਪਿਛਲੇ ਸਾਲ ਕੀਤੀ ਸੀ, ਜਾਗੇ ਵਿੱਚ ਬਾਬਾ ਜੀ ਨੇ ਆਣਾ ਹੈ, ਉਹ ਵੀ ਸਾਡੇ ਵਿੱਚ ਤਸ਼ਰੀਫ ਫਰਮਾਨ ਨੇ, ਉਹਨਾਂ ਦਾ ਜੀ ਆਇਆਂ ਨੂੰ। ਤੇ ਸਾਡੇ ਰਜਿੰਦਰ ਰਾਜੂ ਵੀ।